ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ kadhai paneer, ਕਿਉਂਕਿ ਪਨੀਰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਪਨੀਰ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਬੜੀ ਸਿੰਪਲ recipe ਹੈ ਤੇ ਬੜੇ ਸਿੰਪਲ ਤਰੀਕੇ ਨਾਲ ਬਣਾ ਕੇ ਆਪਾਂ ਤਿਆਰ ਕਰਾਂਗੇ। kadhai paneer ਬਣਾਉਣ ਵਾਸਤੇ ਪਹਿਲਾਂ ਆਪਾਂ ਸਾਰਾ ਸਮਾਨ ਦੇਖ ਲਈਏ ਜੋ ਅਸੀਂ ਤਿਆਰ ਕੀਤਾ। ਇਹਦੇ ਵਾਸਤੇ ਮੈਂ ਲਿਆ ਜੀ ਚਾਰ ਸੌ ਗ੍ਰਾਮ ਪਨੀਰ। ਪਨੀਰ ਤੁਸੀਂ ਆਪਣੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਪਨੀਰ ਨੂੰ ਇਸ ਤਰ੍ਹਾਂ ਮੈਂ ਟ੍ਰਾਇੰਗਲ ਆਕਾਰ ਵਿੱਚ ਕੱਟ ਲਿਆ, ਤੁਸੀਂ ਇਹਨੂੰ ਚੌਰਸ ਵੀ ਕੱਟ ਸਕਦੇ ਹੋ। ਤੇ ਇਸ ਤਰ੍ਹਾਂ ਹੀ ਮੈਂ ਸ਼ਿਮਲਾ ਮਿਰਚ ਨੂੰ ਵੀ ਕੱਟਿਆ ਸੇਮ, ਪਿਆਜ਼ ਵੀ ਤੇ ਟਮਾਟਰ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਕੱਟ ਕੇ ਤਿਆਰ ਕੀਤਾ ਹੈ ਜੀ। ਤੇ ਤੜਕੇ ਵਾਸਤੇ ਵੀ ਆਪਾਂ ਸਾਰਾ ਸਮਾਨ ਰੈਡੀ ਕਰਕੇ ਰੱਖਿਆ ਹੈ। ਤੇ ਸਬਜ਼ੀ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। ਆਪਾਂ kadhai paneer ਵਾਸਤੇ ਇੱਕ ਖਾਸ ਮਸਾਲਾ ਰੈਡੀ ਕਰਦੇ ਹਾਂ ਜੀ, ਫਿਰ ਬਣਾਉਂਦੇ ਹਾਂ ਜੀ ਸਬਜ਼ੀ। ਜਿਹਦੇ ਵਿੱਚ ਮੈਂ ਦੋ ਚਮਚੇ ਸੌਂਫ, ਦੋ ਚਮਚੇ ਸਾਬਤ ਧਨੀਆ, ਦੋ ਚਮਚੇ ਜੀਰਾ, ਅੱਧਾ ਚਮਚ ਕਾਲੀ ਮਿਰਚ ਤੇ ਦੋ ਕਸ਼ਮੀਰੀ ਲਾਲ ਮਿਰਚਾਂ ਲਈਆਂ ਨੇ ਜੀ। ਇਹਨਾਂ ਨੂੰ ਪਹਿਲਾਂ ਹਲਕਾ ਜਿਹਾ ਅਸੀਂ ਭੁੰਨ ਕੇ ਤੇ ਫਿਰ ਇਹਦਾ ਮਸਾਲਾ ਕੁੱਟ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਇਹਨੂੰ ਥੋੜਾ ਜਿਹਾ ਅਸੀਂ ਸੇਕ ਲਵਾਵਾਂਗੇ। ਬਾਕੀ ਮਸਾਲੇ ਅਸੀਂ ਇੱਕ ਦੋ ਮਿੰਟ ਰੋਕ ਕੇ ਪਾਵਾਂਗੇ ਜੀ। ਹੁਣ ਅਸੀਂ ਇਹ ਵਾਲੇ ਸਾਰੇ ਮਸਾਲੇ ਪਾ ਦਾਂਗੇ ਜੀ। ਇਹਨਾਂ ਦੇ ਨਾਲ ਹੀ ਆਪਾਂ ਬਿਲਕੁਲ ਥੋੜਾ ਜਿਹਾ ਦੋ ਚੁਟਕੀਆਂ ਨਮਕ ਪਾਵਾਂਗੇ ਤੇ ਮਸਾਲਿਆਂ ਨੂੰ ਅਸੀਂ ਉਨੀ ਦੇਰ ਤੱਕ ਭੁੰਨ ਲਾਂਗੇ ਜਦੋਂ ਤੱਕ ਇਹਦੇ ਚੋਂ ਹਲਕੀ ਹਲਕੀ ਖੁਸ਼ਬੂ ਆਉਣ ਲੱਗ ਜਾਏਗੀ ਤੇ ਬਿਲਕੁਲ ਇਹ ਥੋੜੀ ਜਿਹੀ ਇਹਦੇ ਡਰਾਈ ਹੋ ਜਾਣਗੇ, ਕਿਉਂਕਿ ਇਹਦੇ ਵਿੱਚ ਥੋੜੀ ਮੋਇਸਚਰ ਹੁੰਦਾ ਹੈ। ਇਸ ਕਰਕੇ ਇਸ ਨੂੰ ਭੁੰਨ ਕੇ ਤੇ ਫਿਰ ਆਪਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ। ਹੁਣ ਅਸੀਂ ਸਾਰਾ ਮਸਾਲਾ ਕੁੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ, ਕਿਉਂਕਿ ਇਹਨੂੰ ਅਸੀਂ ਦਰਦਰਾ ਜਿਹਾ ਹੀ ਕੁੱਟਣਾ ਹੈ, ਇਹਦਾ ਅਸਰ ਪਾਊਡਰ ਨਹੀਂ ਬਣਾਉਣਾ। ਤੁਸੀਂ ਚਾਹੋਗੇ ਤੇ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ। ਮਸਾਲੇ ਨੂੰ ਅਸੀਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲਿਆ ਹੈ ਜੀ। ਹੁਣ ਬਣਾਉਂਦੇ ਹਾਂ ਜੀ ਆਪਾਂ ਸਬਜ਼ੀ ਵਾਸਤੇ ਗ੍ਰੇਵੀ। ਕੜਾਹੀ ਵਿੱਚ ਅਸੀਂ ਸਭ ਤੋਂ ਪਹਿਲਾਂ ਦੋ ਚਮਚੇ ਤੇਲ ਪਾਵਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਦੇਸੀ ਘਿਓ ਦੇ। ਤੁਸੀਂ ਚਾਹੋ ਤੇ ਪੂਰੀ ਸਬਜ਼ੀ ਦੇਸੀ ਘਿਓ 'ਚ ਬਣਾ ਸਕਦੇ ਹੋ, ਮੈਂ ਥੋੜਾ ਤੇਲ ਤੇ ਥੋੜਾ ਘਿਓ ਦਾ ਇਸਤੇਮਾਲ ਕਰ ਰਹੀ ਹਾਂ ਜੀ। ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ, ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਮਸਾਲੇ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਚਮਚਾ ਜੀਰਾ ਪਾ ਦਾਂਗੇ। ਜੀਰਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਦੋ ਮੀਡੀਅਮ ਪਿਆਜ਼, ਉਹਨਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਹੁਣ ਅਸੀਂ ਥੋੜਾ ਜਿਹਾ ਪਿਆਜ਼ ਨੂੰ ਭੁੰਨ ਲਵਾਂਗੇ ਜੀ, ਫਿਰ ਅਸੀਂ ਇਹਦੇ ਵਿੱਚ ਲਸਣ ਅਦਰਕ ਪਾਵਾਂਗੇ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਕਰਦੇ ਹਾਂ ਜੀ ਲਸਣ ਤੇ ਅਦਰਕ ਐਡ। ਇਹਦੇ ਵਾਸਤੇ ਮੈਂ ਤਿੰਨ ਚਮਚੇ ਲਸਣ ਲਿਆ ਹੈ, ਉਹਨੂੰ ਮੈਂ ਇਸ ਤਰ੍ਹਾਂ ਹੀ ਬਰੀਕ ਦਰਦਰਾ ਜਿਹਾ ਕੁੱਟ ਕੇ ਤਿਆਰ ਕੀਤਾ ਹੈ ਤੇ ਦੋ ਚਮਚੇ ਅਦਰਕ। ਇਸ ਸਬਜ਼ੀ ਵਿੱਚ ਲਸਣ ਤੇ ਅਦਰਕ ਥੋੜਾ ਜ਼ਿਆਦਾ ਹੀ ਪੈਂਦਾ ਹੈ।
ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਵਧੀਆ ਸਾਡਾ ਤੜਕਾ ਭੁੱਜ ਕੇ ਤਿਆਰ ਹੋਏਗਾ, ਸਬਜ਼ੀ ਵੀ ਸਾਡੀ ਓਨੀ ਵਧੀਆ ਬਣ ਕੇ ਤਿਆਰ ਹੋਏਗੀ। ਕੜਾਹੀ ਪਨੀਰ ਦਾ ਟੇਸਟ ਤੜਕੇ ਤੋਂ ਹੁੰਦਾ ਹੈ। ਜਿਸ ਤਰ੍ਹਾਂ ਦਾ ਆਪਾਂ ਤੜਕਾ ਤਿਆਰ ਕਰਾਂਗੇ, ਆਪਣਾ ਕੜਾਹੀ ਪਨੀਰ ਉਸੇ ਤਰ੍ਹਾਂ ਹੀ ਵਧੀਆ ਬਣ ਕੇ ਤਿਆਰ ਹੋਏਗਾ। ਲਸਣ, ਅਦਰਕ ਤੇ ਪਿਆਜ਼ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਹਲਦੀ ਪਾਤੀ ਹੈ ਜੀ, ਇੱਕ ਚਮਚਾ ਦੇਗੀ ਮਿਰਚ, ਇੱਕ ਚਮਚਾ ਧਨੀਆ ਪਾਊਡਰ। ਇਹਨਾਂ ਨੂੰ ਅਸੀਂ ਇੱਕ ਦੋ ਮਿੰਟ ਵਾਸਤੇ ਭੁੰਨਾਂਗੇ, ਕਿਉਂਕਿ ਕੜਾਹੀ ਕਾਫੀ ਗਰਮ ਹੈ ਤੇ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਂਦੇ ਨੇ। ਇਸ ਦੇ ਨਾਲ ਹੀ ਅਸੀਂ ਚਾਰ ਵੱਡੇ ਵੱਡੇ ਟਮਾਟਰ ਲਏ ਨੇ, ਉਹ ਮੈਂ ਬਰੀਕ ਕੱਟ ਲਏ ਨੇ ਤੇ ਉਹਨਾਂ ਨੂੰ ਪਾ ਦਾਂਗੇ। ਪਿਆਜ਼ ਆਪਾਂ ਦੋ ਪਾਏ ਸੀ ਤੇ ਟਮਾਟਰ ਅਸੀਂ ਚਾਰ ਪਾ ਰਹੇ ਹਾਂ, ਕਿਉਂਕਿ ਇਸ ਸਬਜ਼ੀ ਵਿੱਚ ਟਮਾਟਰ ਜ਼ਿਆਦਾ ਪੈਂਦੇ ਨੇ। ਹੁਣ ਇਹਨੂੰ ਕਰਾਂਗੇ ਜੀ ਮਿਕਸ। ਇਸ ਦੇ ਨਾਲ ਹੀ ਆਪਾਂ ਪਾਵਾਂਗੇ ਜੀ ਨਮਕ। ਇੱਕ ਚਮਚਾ ਆਪਾਂ ਨਮਕ ਪਾਤਾ ਜੀ। ਨਮਕ ਪਾਉਣ ਨਾਲ ਟਮਾਟਰ ਬਹੁਤ ਜਲਦੀ ਪੱਕਦੇ ਨੇ, ਸੌਫਟ ਹੁੰਦੇ ਨੇ। ਇਸ ਗ੍ਰੇਵੀ ਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਟਮਾਟਰ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਦੋ ਹਰੀਆਂ ਮਿਰਚਾਂ। ਉਹਨਾਂ ਨੂੰ ਅਸੀਂ ਇਸ ਤਰ੍ਹਾਂ ਕੁੱਟ ਕੇ ਤੇ ਦਰਦਰਾ ਜਿਹਾ ਦੀ ਪੇਸਟ ਬਣਾ ਲਈ ਹੈ ਜੀ। ਤੁਸੀਂ ਚਾਹੋ ਤੇ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ। ਇੱਕ ਦੋ ਮਿੰਟ ਅਸੀਂ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਪਕਾਉਂਦੇ ਆ ਜੀ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਤਿਆਰ ਕੀਤਾ ਹੋਇਆ ਕੜਾਹੀ ਮਸਾਲਾ। ਆਹ ਦੇਖੋ ਜੀ, ਚਾਰ ਕੁ ਮਿੰਟ ਵਾਸਤੇ ਅਸੀਂ ਟਮਾਟਰ ਨੂੰ ਇਸ ਤਰ੍ਹਾਂ ਭੁੰਨਿਆ ਹੈ ਜੀ। ਇਹਨੇ ਸਾਰਾ ਹੀ ਤੇਲ ਛੱਡਤਾ ਹੈ ਜੀ, ਕਾਫੀ ਸੌਫਟ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੜਾਹੀ ਮਸਾਲਾ। ਮੈਂ ਇਹਦੇ ਵਿੱਚ ਤਿੰਨ ਚਮਚੇ ਕੜਾਹੀ ਮਸਾਲਾ ਪਾਵਾਂਗੀ, ਕਿਉਂਕਿ ਸਾਰਾ ਸਮਾਨ ਇਹਦੇ ਵਿੱਚ ਆਪਾਂ ਪਹਿਲਾਂ ਹੀ ਪਾਇਆ, ਇਸ ਕਰਕੇ ਇਹ ਮਸਾਲੇ ਭੁੱਜੇ ਹੋਏ ਨੇ, ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈ। ਤੇ ਨਾਲ ਹੀ ਪਾ ਦਾਂਗੇ ਜੀ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਜੀ ਧਨੀਆ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਗਰਮ ਪਾਣੀ। ਤੁਸੀਂ ਜਦੋਂ ਵੀ ਸਬਜ਼ੀ ਵਿੱਚ ਪਾਣੀ ਪਾਣਾ ਹੈ, ਹਮੇਸ਼ਾ ਗਰਮ ਕਰਕੇ ਹੀ ਪਾਣਾ ਹੈ। ਥੋੜਾ ਜਿਹਾ ਅਸੀਂ ਪਾਵਾਂਗੇ ਗਰਮ ਪਾਣੀ। ਮੈਂ ਆਪਣੇ ਅੰਦਾਜ਼ੇ ਨਾਲ ਹੀ ਇਹਦੇ 'ਚ ਗਰਮ ਪਾਣੀ ਪਾਇਆ ਤੜਕੇ ਨੂੰ ਪਕਾਉਣ ਵਾਸਤੇ, ਇਹਦੀ ਗ੍ਰੇਵੀ ਤਿਆਰ ਕਰਨ ਵਾਸਤੇ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਗ੍ਰੇਵੀ ਨੂੰ ਅਸੀਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਬਿਲਕੁਲ ਤੇਲ ਘਿਓ ਨਹੀਂ ਛੱਡ ਦਿੰਦੀ, ਉਨੀ ਦੇਰ ਤੱਕ ਚੰਗੀ ਤਰ੍ਹਾਂ ਪਕਾ ਕੇ ਇਹਨੂੰ ਆਪਾਂ ਤਿਆਰ ਕਰਾਂਗੇ ਜੀ। ਤੇ ਵਿੱਚ ਵਿੱਚ ਇਹਨੂੰ ਅਸੀਂ ਚੈੱਕ ਵੀ ਕਰਾਂਗੇ। ਹੁਣ ਆਪਾਂ ਚੈੱਕ ਕਰਦੇ ਹਾਂ ਜੀ ਤੜਕੇ ਨੂੰ। ਆਹ ਦੇਖੋ ਜੀ, ਜਦੋਂ ਤੁਹਾਨੂੰ ਲੱਗੇ ਕਿ ਇਹ ਥੋੜੀ ਗ੍ਰੇਵੀ ਆਪਣੀ ਗਾੜੀ ਹੋ ਰਹੀ ਹੈ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਦਾਂਗੇ। ਅਸੀਂ ਇਹਨੂੰ ਪੰਦਰਾਂ ਕੁ ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਕੇ ਤਿਆਰ ਕਰਾਂਗੇ। ਇਹਨੂੰ ਇਸ ਤਰ੍ਹਾਂ ਤੁਸੀਂ ਕੜਛੀ ਨਾਲ ਚੰਗੀ ਤਰ੍ਹਾਂ ਇਹ ਸਾਰੇ ਤੜਕੇ ਨੂੰ ਮੈਸ਼ ਕਰਨਾ ਤਾਂ ਕਿ ਟਮਾਟਰ ਪਿਆਜ਼ ਬਿਲਕੁਲ ਹੀ ਘੁਲ ਜਾਣ। ਦੇਖੋ, ਜਿਸ ਟਾਈਮ ਤੇ ਆਪਾਂ ਪਿਆਜ਼ ਤੇ ਟਮਾਟਰ ਪਾਏ ਸੀ, ਅਸੀਂ ਉਹਨਾਂ ਨੂੰ ਕੱਟ ਕੇ ਪਾਇਆ ਸੀ। ਜਿਸ ਤਰ੍ਹਾਂ ਇਹ ਪੱਕਦੇ ਗਏ ਨੇ ਤੇ ਬਿਲਕੁਲ ਇਹ ਮੈਸ਼ ਹੁੰਦੇ ਜਾ ਰਹੇ ਨੇ। ਆਹ ਦੇਖੋ ਜੀ, ਤੁਸੀਂ ਇਹਨੂੰ ਪੋਟੈਟੋ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ ਜਾਂ ਕੜਛੀ ਦੇ ਸਹਾਇਤਾ ਨਾਲ ਵੀ ਮੈਸ਼ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਅੱਧੀ ਕੌਲੀ ਪਾਣੀ ਦੀ ਹੋਰ ਪਾਵਾਂਗੇ। ਇਹਨੂੰ ਢੱਕ ਕੇ ਪਕਾ ਲਾਂਗੇ। ਜਦੋਂ ਗ੍ਰੇਵੀ ਪੂਰੀ ਤਿਆਰ ਹੋ ਜਾਏਗੀ, ਫਿਰ ਆਪਾਂ ਇਹਦੇ ਵਿੱਚ ਆਪਣਾ ਪਨੀਰ ਤੇ ਜੋ ਸਬਜ਼ੀਆਂ ਕੱਟ ਕੇ ਤਿਆਰ ਕੀਤੀਆਂ ਨੇ ਉਹਨਾਂ ਨੂੰ ਐਡ ਕਰਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਪਕਾਉਂਦੇ ਆ ਦੋ ਚਾਰ ਮਿੰਟ ਵਾਸਤੇ। ਹੋਰ ਟੋਟਲ ਆਪਾਂ ਵੀਹ ਮਿੰਟ ਇਸ ਗ੍ਰੇਵੀ ਨੂੰ ਚੰਗੀ ਤਰ੍ਹਾਂ ਪਕਾ ਲਿਆ ਜੀ। ਹੁਣ ਅਸੀਂ ਇਹਨੂੰ ਚੈੱਕ ਕਰਾਂਗੇ। ਦੇਖੋ ਜੀ, ਗ੍ਰੇਵੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਕਿੰਨੀ ਸੋਹਣੀ ਬਣੀ ਹੈ, ਇਹਨੇ ਬਿਲਕੁਲ ਤੇਲ ਛੱਡਤਾ ਹੈ ਜੀ। ਤੇ ਹੁਣ ਅਸੀਂ ਜੋ ਸਬਜ਼ੀਆਂ ਤੇ ਪਨੀਰ ਕੱਟਿਆ ਹੈ ਉਹਨੂੰ ਥੋੜਾ ਜਿਹਾ ਆਪਾਂ ਫਰਾਈ ਕਰ ਲਾਂਗੇ, ਹਲਕਾ ਜਿਹਾ ਟੋਸ ਕਰ ਲਾਂਗੇ ਤੇ ਫਿਰ ਇਹ ਗ੍ਰੇਵੀ 'ਚ ਆਪਾਂ ਐਡ ਕਰਾਂਗੇ। ਇੱਥੇ ਤੁਸੀਂ ਨਮਕ ਮਿਰਚ ਚੈੱਕ ਕਰ ਲਓ ਆਪਣਾ, ਤੁਹਾਨੂੰ ਘੱਟ ਵੱਧ ਲੱਗੇ ਤੁਸੀਂ ਪਾ ਸਕਦੇ ਹੋ। ਜੇਕਰ ਤੁਹਾਨੂੰ ਗ੍ਰੇਵੀ ਗਾੜੀ ਲੱਗੇ, ਥੋੜਾ ਜਿਹਾ ਗਰਮ ਪਾਣੀ ਪਾ ਕੇ ਇਹਨੂੰ ਥੋੜੀ ਪਤਲੀ ਵੀ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਮੈਂ ਇਹਨੂੰ ਇਸ ਤਰੀਕੇ ਨਾਲ ਹੀ ਰੱਖਾਂਗੀ। ਤੇ ਹੁਣ ਆਪਾਂ ਚਲੋ ਜੀ ਅੱਗੇ ਸਬਜ਼ੀ ਆਪਣੀ ਕਰਦੇ ਹਾਂ ਪੂਰੀ ਤਿਆਰ। ਇੱਧਰ ਅਸੀਂ ਕੜਾਈ ਵਿੱਚ ਜੀ ਇੱਕ ਚਮਚਾ ਦੇਸੀ ਘਿਓ ਪਾ ਲਿਆ ਜੀ ਤੇ ਇਹਦੇ ਵਿੱਚ ਬਿਲਕੁਲ ਤੇਜ਼ ਫਲੇਮ ਤੇ ਇਹ ਸਬਜ਼ੀਆਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ। ਪਕਾਣਾ ਨਹੀਂ, ਥੋੜਾ ਇਹਦੇ ਵਿੱਚ ਆਪਾਂ ਕਰੰਚ ਵੀ ਰੱਖਣਾ ਹੈ ਜੀ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ ਵਿੱਚ ਅਸੀਂ ਇਹ ਵਾਲੇ ਪਿਆਜ਼ ਪਿਆਜ਼ ਪਾ ਦਾਂਗੇ। ਇਸ ਨੂੰ ਆਪਾਂ ਹਾਈ ਫਲੇਮ ਤੇ ਥੋੜਾ ਜਿਹਾ ਭੁੰਨਣਾ ਹੈ, ਫਲੇਮ ਲੋ ਤੇ ਨਹੀਂ ਭੁੰਨਣਾ। ਨਾਲ ਹੀ ਟਮਾਟਰ, ਹੁਣ ਇਸ ਦੇ ਨਾਲ ਸ਼ਿਮਲਾ ਮਿਰਚ। ਦੋ ਮਿੰਟ ਹੋ ਗਏ ਨੇ ਜੀ, ਇੱਕ ਦੋ ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਥੋੜਾ ਜਿਹਾ ਘਿਓ ਦੇ ਨਾਲ ਪਕਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਲੂਣ ਪਾਵਾਂਗੇ।
ਪਨੀਰ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚਾ ਕੜਾਹੀ ਮਸਾਲਾ ਜਿਹੜਾ ਤਿਆਰ ਕੀਤਾ ਹੈ, ਇੱਕ ਚੁਟਕੀ ਨਮਕ, ਇੱਕ ਚੁਟਕੀ ਦੇਗੀ ਮਿਰਚ ਪਾਊਡਰ। ਇਹਨੂੰ ਅਸੀਂ ਇਸ ਤਰ੍ਹਾਂ ਬੜੇ ਆਰਾਮ ਨਾਲ ਹੌਲੀ ਹੌਲੀ ਪਲਟਾ ਪਲਟਾ ਕੇ ਚੰਗੀ ਤਰ੍ਹਾਂ ਇੱਕ ਦੋ ਮਿੰਟ ਆਪਾਂ ਸੇਕ ਲਗਾ ਦਾਂਗੇ। ਤੇ ਤੁਸੀਂ ਬੜੇ ਆਰਾਮ ਨਾਲ ਇਹਨੂੰ ਪਨੀਰ ਨੂੰ ਹਿਲਾਉਣਾ ਹੈ ਤਾਂ ਕਿ ਇਹ ਟੁੱਟ ਨਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਸੌਫਟ ਹੈ। ਇਸ ਤਰ੍ਹਾਂ ਕਰਕੇ ਇੱਕ ਦੋ ਮਿੰਟ ਇਹਨੂੰ ਤੇਜ਼ ਫਲੇਮ ਤੇ ਆਪਾਂ ਸੇਕ ਲਵਾਵਾਂਗੇ। ਫਿਰ ਇਹਦੇ ਵਿੱਚ ਆਪਾਂ ਕਰਦੇ ਹਾਂ ਜੀ ਗ੍ਰੇਵੀ ਐਡ। ਹੁਣ ਅਸੀਂ ਇਹ ਵਾਲੀ ਗ੍ਰੇਵੀ ਇੱਧਰ ਆਪਾਂ ਕੜਾਹੀ ਵਿੱਚ ਐਡ ਕਰਦੇ ਹਾਂ ਜੀ। ਤੁਸੀਂ ਚਾਹੋ ਤੇ ਇੱਥੇ ਥੋੜੀ ਜਿਹੀ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਕਰੀਮ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਪਾ ਲਓ, ਨਹੀਂ ਪਾਣੀ ਤੇ ਨਾ ਪਾਓ, ਪਰ ਮੈਂ ਇਹਦੇ ਵਿੱਚ ਕਰੀਮ ਨਹੀਂ ਪਾ ਰਹੀ, ਮੈਂ ਇਹਨੂੰ ਇਸ ਤਰ੍ਹਾਂ ਹੀ ਬਣਾ ਰਹੀ ਹਾਂ। ਬਸ ਇਹਨੂੰ ਕਰੋ ਜੀ ਮਿਕਸ। ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਸੁੱਕੀ ਮੇਥੀ। ਇਹਨੂੰ ਆਪਾਂ ਤਵੇ ਤੇ ਥੋੜਾ ਜਿਹਾ ਸੇਕ ਲਿਆ ਹੈ ਜੀ, ਉਹ ਪਾਵਾਂਗੇ, ਉਹਦਾ ਫਲੇਵਰ ਪਨੀਰ ਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਲਓ ਜੀ, ਆਪਣਾ kadhai paneer ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇੱਥੇ ਪਾ ਦਾਂਗੇ ਜੀ ਕੱਟਿਆ ਹੋਇਆ ਬਰੀਕ ਧਨੀਆ ਤੇ ਹੁਣ ਕਰਦੇ ਹਾਂ ਜੀ ਇਹਨੂੰ ਸਰਵ। ਤੁਸੀਂ ਚਾਹੋ ਤੇ ਇੱਥੇ ਥੋੜੀ ਫਰੈਸ਼ ਕਰੀਮ ਪਾ ਸਕਦੇ ਹੋ, ਬਿਲਕੁਲ ਆਪਸ਼ਨਲ ਆ, ਪਰ ਮੈਂ ਨਹੀਂ ਐਡ ਕਰ ਰਹੀ, ਮੈਂ ਇਹਨੂੰ ਇਸ ਤਰ੍ਹਾਂ ਹੀ ਸਰਵ ਕਰਾਂਗੀ। ਗੈਸ ਕਰਾਂਗੇ ਜੀ ਬੰਦ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਗਰਮਾ ਗਰਮ kadhai paneer ਬਣ ਕੇ ਤਿਆਰ ਹੈ, ਜਿਹਨੂੰ ਕਿ ਅਸੀਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਹੈ। ਬੜੀ ਆਸਾਨ recipe ਹੈ ਤੇ ਬਹੁਤ ਹੀ ਫਟਾਫਟ ਬਣਨ ਵਾਲੀ recipe ਹੈ। ਤੁਸੀਂ ਇਹਨੂੰ ਜਦੋਂ ਵੀ ਮਨ ਕਰੇ ਬਣਾ ਕੇ ਖਾ ਸਕਦੇ ਹੋ, ਕੋਈ ਗੈਸਟ ਆਵੇ ਤਾਂ ਵੀ ਇਹਨੂੰ ਬਣਾ ਸਕਦੇ ਹੋ। ਇਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਬੱਚਿਆਂ ਨੂੰ ਟਿਫਨ 'ਚ ਦੇ ਸਕਦੇ ਹੋ। ਇਹਦੇ ਨਾਲ ਤੁਸੀਂ ਪਰੌਂਠੀਆਂ ਬਣਾਓ, ਫੁਲਕੇ ਬਣਾਓ, ਪੂੜੀਆਂ ਬਣਾਓ, ਜੋ ਵੀ ਮਨ ਕਰਦਾ ਤੁਹਾਡਾ ਬਣਾਓ। ਤੰਦੂਰੀ ਰੋਟੀ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ, ਬਹੁਤ ਹੀ ਈਜ਼ੀ recipe ਹੈ। ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਤਰੀਕਾ kadhai paneer ਬਣਾਉਣ ਦਾ। ਤੁਸੀਂ ਵੀ ਇਸ ਤਰੀਕੇ ਨਾਲ ਨੂੰ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ ਜੀ। ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ, ਹੱਸਦੇ ਵਸਦੇ ਰਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।